ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Lakha Brar Okandwala। ਅੱਜ ਆਪਾਂ ਪਹੁੰਚੇ ਹੋਏ ਹਾਂ ਜ਼ਿਲ੍ਹੇ ਫਰੀਦਕੋਟ ਦੇ ਬੜੇ ਮਸ਼ਹੂਰ ਪਿੰਡ, ਪਿੰਡ ਝੱਖੜਵਾਲਾ ਦੇ ਵਿੱਚ, ਜਿਹੜਾ ਪਿੰਡ ਬਾਜਾਖਾਨਾ ਜੈਤੋ ਮੰਡੀ ਦੀ ਬਿਲਕੁਲ ਬੁੱਕਲ ਦੇ ਵਿੱਚ ਪੈਂਦਾ ਹੈ। ਬਾਜੇਖਾਨੇ ਦੇ ਬਿਲਕੁਲ ਲਾਗੇ ਪਿੰਡ ਹੈ ਝੱਖੜ ਵਾਲਾ। ਝੱਖੜ ਵਾਲਾ ਪਿੰਡ 'ਚ ਆਪਾਂ ਆਏ ਹਾਂ, ਜਿਹੜਾ ਪਿੰਡ ਬੜਾ ਮਸ਼ਹੂਰ ਹੈ। ਇਸ ਪਿੰਡ ਦੇ ਵਿੱਚ ਪਹੁੰਚਣ ਦਾ ਜਿਹੜਾ ਮੇਨ ਮਕਸਦ ਹੈ, ਉਹ ਅੱਜ ਆਪਾਂ ਪਹੁੰਚੇ ਹੋਏ ਹਾਂ ਖਾਨ ਕਲੀਨਿਕ, ਪਿੰਡ ਲਾਲੇਆਣੇ ਵਾਲਿਆਂ ਦੀ ਜਿਹੜੀ ਬ੍ਰਾਂਚ ਹੈ, ਉਹ ਵਿਸ਼ੇਸ਼ ਤੌਰ ਤੇ ਅੱਜ ਪਿੰਡ ਝੱਖੜ ਵਾਲਾ ਦੇ ਵਿੱਚ ਜਿਹੜੀ ਖੁੱਲ ਚੁੱਕੀ ਹੈ। ਸੋ ਜਿੱਥੇ ਕਿ ਹਰ ਪ੍ਰਕਾਰ ਜੋੜਾਂ ਦਾ ਦਰਦ, ਡਿਸਕ ਦਾ ਦਰਦ, ਸਰਵਾਈਕਲ ਦਾ ਦਰਦ, ਲੱਤਾਂ ਬਾਹਾਂ ਦਾ ਸੁੰਨ ਹੋਣਾ, ਜੋੜਾਂ ਦਾ ਜਾਮ ਹੋਣਾ ਤੇ ਮੋਚ ਆਦਿ ਥੈਰੇਪੀ ਮਸ਼ੀਨ ਨਾਲ ਜਿਹੜੇ ਇਲਾਜ ਆ ਉਹ ਬਿਲਕੁਲ ਜਿਹੜੇ ਠੀਕ ਠਾਕ ਕੀਤੇ ਜਾਂਦੇ ਆ। ਸੋ ਡਾਕਟਰ ਸਾਹਿਬ ਦੇ ਕੋਲ ਅੱਜ ਆਪਾਂ ਆਏ ਆ ਖਾਨ ਕਲੀਨਿਕ ਪਿੰਡ ਝੱਖੜ ਵਾਲਾ ਦੇ ਵਿੱਚ। ਆਓ ਕਰਦੇ ਆ ਗੱਲਬਾਤ ਡਾਕਟਰ ਸਾਹਿਬਾਂ ਦੇ ਨਾਲ। ਆਓ ਆਪਾਂ ਇਸ ਵੇਲੇ ਡਾਕਟਰ ਸਾਹਿਬਾਨ ਦੇ ਕੋਲ ਪਹੁੰਚ ਚੁੱਕੇ ਹਾਂ, ਡਾਕਟਰ ਜੀਤ ਖਾਨ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਠੀਕ ਹੋ?
ਕਾਇਮ ਹੋ ਸਿਹਤਾਂ?
ਬਹੁਤ ਵਧੀਆ, ਕਿਰਪਾ ਮਾਲਕ ਦੀ ਜੀ।
ਬਸ ਵਾਹਿਗੁਰੂ ਦੀ ਕਿਰਪਾ ਹੀ ਚਾਹੀਦੀ ਹੈ।
ਹੋਰ ਸੁਣਾਓ, ਠੀਕ ਹੋ ਜੀ?
ਬਹੁਤ ਵਧੀਆ, ਤੁਸੀਂ ਦੱਸੋ? ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਜਿਹੜੀਆਂ ਮੁਬਾਰਕਾਂ ਨੇ।
ਮੁਬਾਰਕਾਂ ਜੀ, ਮੁਬਾਰਕਾਂ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਜੀ, ਬਹੁਤ ਵਧੀਆ ਜੀ।
ਇਸ ਵੇਲੇ ਤੁਸੀਂ ਦੇਖ ਸਕਦੇ ਹੋ ਜਿਹੜੇ ਮਰੀਜ਼ ਨੇ ਉਹ ਵੀ ਆਉਣੇ ਜਿਹੜੇ ਸ਼ੁਰੂ ਹੋ ਗਏ ਆ। ਇਧਰ ਡਾਕਟਰ ਸਾਹਿਬਾਨ ਵੀ ਜਿਹੜੇ ਲੇਡੀਜ਼ ਵੀ ਨੇ ਉਹ ਵੀ ਮੌਜੂਦ ਹੈ। ਸੋ ਆਪਾਂ ਡਾਕਟਰ ਸਾਹਿਬਾਨ ਦੇ ਨਾਲ ਆਪਾਂ ਜਿਹੜੀਆਂ ਗੱਲਾਂ ਬਹੁਤ ਸਾਰੀਆਂ ਸਾਂਝੀਆਂ ਕਰਾਂਗੇ, ਜਿਨ੍ਹਾਂ ਦੀ ਲਾਲੇਆਣੇ ਪਿੰਡ ਦੇ ਵਿੱਚ ਬਹੁਤ ਪੁਰਾਣੀ ਜਿਹੜੀ ਬ੍ਰਾਂਚ ਹੈ ਔਰ ਲਗਭਗ 5 ਤੋਂ 6 ਸਾਲ ਜੀ ਡਾਕਟਰ ਸਾਹਿਬ?
ਹਾਂਜੀ, 5 ਤੋਂ 6 ਸਾਲ।
5 ਤੋਂ 6 ਸਾਲ ਜਿਹੜੇ ਪਿੰਡ ਲਾਲੇਆਣੇ ਦੇ ਵਿੱਚ ਬ੍ਰਾਂਚ ਹੈ ਤੇ ਉਹ ਅੱਜ ਜਿਹੜੀ ਬ੍ਰਾਂਚ ਹੈ ਉਹ ਪਿੰਡ ਝੱਖੜ ਵਾਲੇ ਦੇ ਵਿੱਚ ਆਈ ਹੋਈ ਹੈ।
ਹਾਂਜੀ, ਹਾਂਜੀ।
ਸੋ ਇਸ ਬ੍ਰਾਂਚ ਦੀਆਂ ਜਿਹੜੀਆਂ ਮੁਬਾਰਕਾਂ ਵੀ ਤੁਹਾਨੂੰ ਦਿੰਨੇ ਆ ਤੇ ਮਰੀਜ਼ ਵੀ ਤੁਸੀਂ ਦੇਖ ਸਕਦੇ ਹੋ ਬਾਹਰ ਜਿਹੜੇ ਆਉਣੇ ਆ ਉਹ ਬਾਬੇ ਨਾਨਕ ਦੀ ਕਿਰਪਾ ਨਾਲ ਸ਼ੁਰੂ ਹੋ ਗਏ।
ਸ਼ੁਰੂ ਹੋ ਗਏ, ਬਾਬੇ ਨਾਨਕ ਦੀ ਕਿਰਪਾ ਹੋ ਗਈ ਜੀ ਪੂਰੀ ਪੂਰੀ। ਬਹੁਤ ਵਧੀਆ ਸਾਡਾ ਕੰਮ ਕਾਰ ਚੱਲ ਰਿਹਾ ਹੈ। ਜਿਹੜਾ ਪੇਸ਼ੈਂਟ ਆਉਂਦਾ ਜੀ 100% ਠੀਕ ਹੋ ਕੇ ਜਾ ਰਿਹਾ ਜੀ ਇੱਥੋਂ।
ਠੀਕ।
ਰੋਂਦਾ ਆਉਂਦਾ, ਹੱਸਦਾ ਜਾਂਦਾ।
ਅੱਛਾ।
ਬਾਕੀ ਇਹਨੂੰ ਤੁਸੀਂ ਗੱਲ ਕਰ ਸਕਦੇ ਹੋ, ਜਿੰਨੇ ਵੀ ਮੇਰੇ ਪੇਸ਼ੈਂਟ ਬੈਠੇ ਆ ਇਹਨਾਂ ਤੋਂ ਰਿਜ਼ਲਟ ਲੈ ਸਕਦੇ ਹੋ।
ਹਾਂ, ਡਾਕਟਰ ਸਾਹਿਬ, ਇੱਥੇ ਜਿਹੜਾ ਆਪਾਂ ਨੂੰ ਕਿੰਨੇ ਕੁ ਸਿਫਾਰਸ਼ਾਂ ਦੇ ਨਾਲ ਤੁਹਾਡਾ ਉੱਥੇ ਜਿਹੜਾ ਵਧੀਆ ਕੰਮਕਾਰ ਹੈ ਵੀ ਇੱਥੇ ਆਪਾਂ ਜਿਹੜਾ ਲੈ ਕੇ ਆਏ ਆ, ਫਿਰ ਕਿੰਨੀਆਂ ਕੁ ਜਿਹੜੀਆਂ ਬੇਨਤੀਆਂ ਮਰੀਜ਼ਾਂ ਨੇ ਕੀਤੀਆਂ?
ਬਹੁਤ ਸਾਡੇ ਪਿੰਡ ਵਾਸੀਆਂ ਨੇ ਤੇ ਬਾਹਰਲੇ ਪੇਸ਼ੈਂਟਾਂ ਨੇ ਵੀ, ਜਿਹੜੇ ਇੱਧਰਲੇ ਪੇਸ਼ੈਂਟ ਉੱਥੇ ਸਾਡੇ ਕੋਲ ਪਹੁੰਚਦੇ ਸੀਗੇ, ਉਹਨਾਂ ਨੂੰ ਸਫ਼ਰ ਕਰਕੇ ਜਾਣਾ ਮੁਸ਼ਕਲ ਆਉਂਦਾ ਸੀਗਾ।
ਜੀ।
ਇਸ ਕਰਕੇ ਅਸੀਂ ਬ੍ਰਾਂਚ ਨੂੰ ਇੱਥੇ ਚੰਗਾ ਸਮਝਿਆ।
ਕਿਹੜੇ ਕਿਹੜੇ ਜਿਹੜੇ ਆਪਣੇ ਇਲਾਜ ਹੈ ਇੱਥੇ ਦਰਦਾਂ ਦੇ ਆਪਾਂ ਕਰਦੇ ਹੋ, ਜਿਹੜੇ ਆਪਣਾ ਇਲਾਜ ਹੈ ਉਹ ਸ਼ੁਰੂ ਕਰੋਗੇ ਤੁਸੀਂ ਇੱਥੇ ਜ਼ਿਆਦਾ, ਤਾਂ ਜੋ ਮਰੀਜ਼ਾਂ ਨੂੰ ਜਿਹੜਾ ਪਤਾ ਲੱਗ ਸਕੇ। ਇੱਕ ਵਾਰੀ ਤੁਸੀਂ ਜਿਹੜਾ ਆਪਣੇ ਮੂੰਹੋਂ ਸਾਰਾ ਜਿਹੜਾ ਇਲਾਜ ਆ ਉਹ ਵਿਸਥਾਰ ਦੇ ਨਾਲ ਸਮਝਾਓ।
ਇਸ ਤਰ੍ਹਾਂ ਜੀ ਗਿੱਟੇ ਦੀ ਮੋਚ ਹੋ ਗਈ, ਗੋਡੇ ਦਾ ਪੁਰਾਣੇ ਤੋਂ ਪੁਰਾਣਾ ਦਰਦ ਹੋ ਗਿਆ ਜੀ, ਡਿਸਕ ਦੀ ਪ੍ਰੋਬਲਮ ਹੋ ਗਈ, ਸਰਵਾਈਕਲ ਹੋ ਗਿਆ ਜੀ।
ਜੀ। ਜੀ। ਜੀ।
ਕਿਸੇ ਦੇ ਵੀ ਹੱਡੀਆਂ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਆ ਕਿਸੇ ਬੰਦੇ ਨੂੰ ਠੀਕ ਹੋ ਜੂਗੀ।
ਠੀਕ ਹੋ।
100% ਗਰੰਟੀ ਹੈ ਆਪਣੀ।
ਜਿਹੜੀਆਂ ਜਿੱਦਾਂ ਫਿਜ਼ੀਓਥੈਰੇਪੀ ਹੋਈ, ਬਹੁਤ ਜ਼ਿਆਦਾ ਜਿਵੇਂ ਕਿਸੇ ਨੂੰ ਦੂਰ ਸ਼ਹਿਰਾਂ 'ਚ ਜਾਣਾ ਪੈਂਦਾ ਹੈ, ਜਿਵੇਂ ਜੈਤੋ ਹੋ ਗਿਆ ਜਾਂ ਕੋਟਕਪੂਰਾ ਹੋ ਗਿਆ ਜਾਂ ਬਠਿੰਡਾ ਹੋ ਗਿਆ, ਉਹ ਮਸ਼ੀਨਾਂ ਆਪਣੇ ਕੋਲੇ ਸਪੈਸ਼ਲਿਸਟ ਇੱਥੇ ਹੈ ਨੇ?
ਹਾਂਜੀ, ਉਹ ਉਪਲਬਧ ਹੈ, ਸਾਰੀ ਮਸ਼ੀਨਾਂ ਉਪਲਬਧ ਹੈ ਜੀ ਆਪਣੇ ਕੋਲੇ।
ਅੱਛਾ, ਸਾਰੀਆਂ ਮਸ਼ੀਨਾਂ ਜਿਹੜੀਆਂ ਇੱਥੇ ਉਪਲਬਧ ਹੋਣਗੀਆਂ ਪਿੰਡ ਝੱਖੜਾ।
ਹਾਂ, ਝੱਖੜ ਵਾਲੇ ਆਪਣੇ ਸਾਰੀਆਂ ਮਸ਼ੀਨਾਂ ਉਪਲਬਧ ਦੇਖ ਸਕਦੇ ਸਾਰੇ।
ਤੁਸੀਂ ਦਿਖਾ ਦਿਓ ਮਸ਼ੀਨਾਂ ਵੀ ਇਸ ਵੇਲੇ ਜਿਹੜੀਆਂ ਮੌਜੂਦ ਨੇ, ਸਾਡੀਆਂ ਮਾਤਾਵਾਂ ਉਹ ਵੀ ਆਪੋ ਆਪਣੇ ਇਲਾਜ ਦੇ ਲਈ ਇੱਥੇ ਜਿਹੜੀਆਂ ਬਕਾਇਦਾ ਆਈਆਂ ਨੇ। ਉਹ ਵੀਰ ਜਿਹੜੇ ਉਹ ਵੀ ਪਹੁੰਚੇ ਹੋਏ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਡਾਕਟਰ ਸਾਹਿਬ ਜਿਹੜਾ ਇਲਾਜ ਕਰਦੇ ਆ ਉਹ ਕਿੱਦਾਂ ਕਰ ਰਹੇ ਆ, ਕਿੱਦਾਂ ਦਾ ਇਹਨਾਂ ਦਾ ਬਿਹੇਵ। ਆਪਾਂ ਉਹ ਸਾਰੀ ਗੱਲਬਾਤ ਜਿਹੜੀ ਮਰੀਜ਼ਾਂ ਨਾਲ ਵੀ ਕਰਨੀ ਹੈ। ਸੋ ਸਾਰੇ ਇਲਾਕੇ ਨੂੰ ਵੀ ਬੇਨਤੀ ਕਰਾਂਗੇ ਵੀ ਹੁਣ ਤੁਹਾਨੂੰ ਕੋਈ ਲੋੜ ਨਹੀਂ ਕੋਟਕਪੂਰੇ ਜਾਣ ਦੀ, ਕੋਈ ਲੋੜ ਨਹੀਂ ਬਠਿੰਡੇ ਜਾਣ ਦੀ, ਕੋਈ ਲੋੜ ਨਹੀਂ ਜੈਤੋ ਜਾਣ ਦੀ। ਬਿਲਕੁਲ ਬਾਜੇਖਾਨੇ ਦੇ 2 ਕਿਲੋਮੀਟਰ ਹੀ ਪੈਂਦਾ।
ਹਾਂ, 2 ਕਿਲੋਮੀਟਰ ਅੰਦਾਜ਼ਾ, 2 ਕਿਲੋਮੀਟਰ ਪੈਂਦਾ ਜੀ ਬਾਜੇਖਾਨੇ ਤੋਂ ਵੀ, ਬਰਗਾੜੀ ਤੋਂ ਵੀ 2 ਕਿਲੋਮੀਟਰ ਪੈਂਦਾ ਜੀ।
ਹਾਂ, 2 ਕਿਲੋਮੀਟਰ ਦੀ ਦੂਰੀ ਤੇ ਬਾਜੇਖਾਨੇ ਤੋਂ ਤੇ ਬਰਗਾੜੀ ਤੋਂ ਪਿੰਡ ਝੱਖੜ ਵਾਲਾ ਪੈਂਦਾ ਹੈ, ਨੇੜੇ ਮੇਨ ਧਰਮਸ਼ਾਲਾ।
ਨੇੜੇ ਨੇੜੇ, ਹਾਂ, ਧਰਮਸ਼ਾਲਾ ਜੀ।
ਹਾਂ, ਨੇੜੇ ਮੇਨ ਧਰਮਸ਼ਾਲਾ, ਜਿੱਥੇ ਇਹ ਖਾਨ ਕਲੀਨਿਕ ਡਾਕਟਰ ਜੀਤ ਖਾਨ ਜੀ ਜਿਹੜੇ ਕਲੀਨਿਕ ਜਿਨ੍ਹਾਂ ਨੇ ਖੋਲ੍ਹਿਆ, ਮੈਡਮ ਸੀਮਾ ਜੀ। ਲੇਡੀਜ਼, ਕਈ ਵਾਰੀ ਲੇਡੀਜ਼ ਭੈਣਾਂ ਦੇ ਲਈ ਬਹੁਤ ਔਖਾ ਹੁੰਦਾ ਵੀ ਅਸੀਂ ਕਿੱਦਾਂ ਜਾਵਾਂਗੇ, ਆਪਣਾ ਇਲਾਜ ਕਿਵੇਂ ਕਰਾਵਾਂਗੇ। ਸੋ ਉਹ ਸਪੈਸ਼ਲਿਸਟ।
ਹਾਂਜੀ ਹਾਂਜੀ ਹਾਂਜੀ, ਉਹ ਸਾਡੇ ਕੋਲ ਲੇਡੀਜ਼ ਡਾਕਟਰ ਹੈਗੇ ਨੇ, ਉਹ ਲੇਡੀਜ਼ ਦਾ ਟ੍ਰੀਟਮੈਂਟ ਲੇਡੀਜ਼ ਹੀ ਕਰਦੇ, ਜੈਂਟਸ ਦਾ।
ਠੀਕ ਹੈ। ਤੇ ਜਿਹੜੇ ਆਪਣੇ ਮਰੀਜ਼ ਆ ਜਿੱਦਾਂ ਦੂਰੋਂ ਆਉਣਗੇ, ਉਹਨਾਂ ਲਈ ਕੋਈ ਛੋੜ ਆਪਣੇ ਇਲਾਕੇ ਲਈ ਖਾਸ ਤੌਰ ਤੇ ਛੋੜ ਵੀ ਜਾਂ ਕਿੱਦਾਂ ਕੁ ਆਪਾਂ ਜਿਹੜਾ ਉਹਨਾਂ ਨੂੰ ਫਾਇਦਾ ਕਰ ਸਕੀਏ?
ਜੀ ਛੋੜ ਹੀ ਹੈ ਜੀ, ਆਪਾਂ ਯਾਨੀ ਪੈਸੇ ਘੱਟ ਤੇ ਇਲਾਜ ਵਧੀਆ, ਬਿਲਕੁਲ ਨਾਰਮਲ ਫੀਸ ਨਾਲ ਆਪਾਂ ਟ੍ਰੀਟਮੈਂਟ ਸ਼ੁਰੂ ਕਰਦੇ ਬੰਦੇ ਦਾ ਬਿਲਕੁਲ।
ਠੀਕ ਹੈ, ਠੀਕ ਹੈ। ਜਿਹੜੀ ਆਪਣੀ ਸ਼ੁਰੂਆਤੀ ਫੀਸ ਆ ਉਹ ਕਿੰਨੀ ਆ?
200 ਰੁਪਏ ਸਰ,
ਮਰੀਜ਼ ਨੂੰ ਦੇਖਣ ਦੀ ਜਿਹੜੀ ਸ਼ੁਰੂਆਤੀ ਫੀਸ ਹੈ ਉਹ 200 ਰੁਪਏ ਜਿਹੜੀ ਲਈ ਜਾਂਦੀ ਹੈ।
200 ਰੁਪਏ ਟ੍ਰੀਟਮੈਂਟ ਕਰ ਦੇਣਾ ਸਾਰਾ, A to Z clear ਕਰ ਦੇਣਾ 200 ਰੁਪਏ ਵਿੱਚ ਇੱਕ ਥੈਰੇਪੀ।
ਠੀਕ ਹੈ। ਤੇ ਜਿਹੜੀ ਦਵਾਈ ਵਗੈਰਾ ਉਹ ਵੀ ਇੱਥੋਂ ਹੀ ਦਿੰਦੇ ਹੋ?
ਹਾਂਜੀ, ਇੱਥੋਂ ਹੀ ਦਿੰਦੇ ਜੀ, 200 ਰੁਪਏ ਦੇ ਵਿੱਚ ਹੀ ਦਿੰਦੇ।
ਵੀ ਹਰ ਪ੍ਰਕਾਰ?
ਜਿਹੜੀ ਇਲਾਜ ਸਾਡੇ ਕੋਲ ਇਲਾਜ ਕਰਾਉਂਦਾ ਨਾ, ਉਹਦੀ ਮੈਡੀਸਨ ਵੀ ਦਿੰਦੇ, ਉਹਦਾ ਟ੍ਰੀਟਮੈਂਟ ਵੀ ਕਰਦੇ, ਸਿਰਫ 200 ਰੁਪਏ ਲੈਂਦੇ ਇੱਕ ਸੈਟਿੰਗ ਦਾ ਜੀ।
ਅੱਛਾ, ਜਿਹੜੀ ਦਵਾਈ ਦਿੰਦੇ ਹੋ ਉਹ ਵੀ ਵਿੱਚੇ 200 ਰੁਪਏ ਦੇ ਵਿੱਚ ਜਿਹੜੀ ਮਰੀਜ਼ ਨੂੰ ਦੇਣੀ ਹੈ।
ਹਾਂਜੀ, ਉਹਦੇ ਵਿੱਚ
ਕਈ ਵਾਰੀ ਇਹ ਹੁੰਦਾ ਵੀ ਡਾਕਟਰ ਇਕੱਲਾ ਵੇਖਣ ਦਾ 200 ਰੁਪਏ ਲੈ ਲੈਂਦਾ ਤੇ ਜਿਹੜੀ ਉਹਦੀ ਦਵਾਈ ਹੁੰਦੀ ਹੈ, ਦਵਾਈ ਦੇ ਵਿੱਚੋਂ ਮੁਨਾਫਾ ਜਿਹੜਾ ਡਾਕਟਰ ਜ਼ਿਆਦਾ ਕਮਾਉਂਦੇ ਆ। ਜਿਹੜੀ ਲੁੱਟ ਹੁੰਦੀ ਹੈ ਉਹ ਤੁਹਾਨੂੰ ਪਤਾ ਹੈ ਉਹ ਦਵਾਈ ਦੇ ਵਿੱਚੋਂ ਹੀ ਹੁੰਦੀ।
ਦਵਾਈ ਜੋ ਹੁੰਦੇ ਜ਼ਿਆਦਾ ਜੀ ਬਿਲਕੁਲ।
ਠੀਕ ਹੈ। ਪਰ ਡਾਕਟਰ ਸਾਹਿਬਾਨ ਨੇ ਇੱਕ ਸਮਝ ਲਓ ਆਫਰ ਹੀ ਆ ਆਪਣੇ ਇਲਾਕੇ ਦੇ ਲਈ ਵੀ ਜਿਹੜਾ ਦੇ ਰਹੇ ਆ 200 ਰੁਪਏ ਦੇ ਵਿੱਚ, ਨਾਲੇ ਮਰੀਜ਼ ਨੂੰ ਚੈੱਕ ਕਰਦੇ ਆ, ਜੋ ਵੀ ਉਹਦਾ ਇਲਾਜ ਹੈ, ਜੋੜਾਂ ਦਾ ਦਰਦ ਹੈ, ਡਿਸਕ ਦਾ ਦਰਦ ਹੈ, ਸਰਵਾਈਕਲ ਦਾ ਦਰਦ ਹੈ, ਲੱਤਾਂ ਬਾਹਾਂ ਦਾ ਸੁੰਨ ਹੋਣਾ ਜਾਂ ਜੋੜਾਂ ਦਾ ਜਾਮ ਹੋਣਾ ਜਾਂ ਥੈਰੇਪੀ ਮਸ਼ੀਨ ਦੇ ਨਾਲ ਜਿਹੜੇ ਵੀ ਇਹਨਾਂ ਨੇ ਇਲਾਜ ਕਰਨੇ ਆ, ਉਹ ਸਪੈਸ਼ਲਿਸਟ ਆਫਰ 200 ਰੁਪਏ ਦੇ ਵਿੱਚ ਜਿਹੜਾ ਦਿੱਤਾ ਜਾ ਰਿਹਾ ਹੈ।
ਹਾਂਜੀ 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 ਜੀ ਹਾਂਜੀ, 200 ਰੁਪਏ ਵਿੱਚ ਸਮੇਤ ਮੈਡੀਸਨ ਜੀ ਉਹਦੇ, ਕੋਈ ਫਾਲਤੂ ਪੈਸਾ ਨਹੀਂ ਲਿਆ ਜਾਣਾ ਕਿਸੇ ਤੋਂ ਵੀ।
ਠੀਕ ਹੈ। ਤੇ ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ ਮਰੀਜ਼ਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸੁਨੇਹਾ ਹੀ ਦੇਣਾ ਚਾਹੁੰਦਾ ਜੀ, ਸਾਡੇ ਕੋਲ ਵੱਧ ਤੋਂ ਵੱਧ ਆਓ ਤੇ ਆਪਦਾ ਇਲਾਜ ਕਰਾ ਕੇ ਜਾਓ, ਤੰਦਰੁਸਤ ਰਹੋ।
ਜੀ ਜੀ, ਇੱਕ ਵਾਰੀ ਜਿਹੜਾ ਐਡਰੈਸ ਆ ਉਹ ਨੇੜੇ ਤੁਸੀਂ ਵੀ ਸਮਝਾ ਦਿਓ
ਸਾਡਾ ਐਡਰੈਸ ਜੀ ਪਿੰਡ ਝੱਖੜ ਵਾਲਾ, ਨੇੜੇ ਧਰਮਸ਼ਾਲਾ, ਜ਼ਿਲ੍ਹਾ ਫਰੀਦਕੋਟ।
ਜੀ,
ਬਾਜੇਖਾਨੇ ਤੋਂ ਵੀ 2 ਕਿਲੋਮੀਟਰ ਹੈ, ਬਰਗਾੜੀ ਤੋਂ ਵੀ 2 ਕਿਲੋਮੀਟਰ ਪੈਂਦਾ ਜੀ।
ਤੇ ਆਪਣਾ ਮੋਬਾਈਲ ਨੰਬਰ ਜਿਹੜਾ ਕੰਟੈਕਟ ਨੰਬਰ, ਖਾਸ ਤੌਰ ਤੇ ਜਿਹੜੇ ਮਰੀਜ਼ ਆ ਉਹ ਕੰਟੈਕਟ ਬਣਾਉਣਗੇ, ਉਹ ਸੰਪਰਕ ਨੰਬਰ ਜ਼ਰੂਰ ਬੋਲਿਓ
96464 03744।
ਜੀ।
44।
9646403744 ਜਿਹੜਾ ਡਾਕਟਰ ਸਾਹਿਬ ਦਾ ਮੋਬਾਈਲ ਨੰਬਰ ਹੈ, ਉਹ ਤੁਸੀਂ ਪਿਕ ਕਰਦੇ ਹੋ ਜਾਂ?
ਹਾਂਜੀ, ਮੈਂ ਹੀ ਆਪੇ ਹੀ ਪਿਕ ਕਰਦੇ ਜੀ ਸਰ।
ਠੀਕ ਹੈ, ਉਹ ਡਾਕਟਰ ਸਾਹਿਬ ਆਪ ਹੀ ਖੁਦ ਜਿਹੜੇ ਉਹ ਫੋਨ ਉਠਾਉਂਦੇ ਆ। ਤੁਸੀਂ ਕੋਈ ਵੀ ਗੱਲਬਾਤ ਇਹਨਾਂ ਦੇ ਨਾਲ ਦਰਦ ਪ੍ਰਤੀ ਕਰ ਸਕਦੇ ਹੋ। ਸਮਾਂ ਕਿਹੜੇ ਕਿਹੜੇ ਦਿਨ ਬੈਠੋਗੇ ਯਾਨੀ ਕਿ?
ਡੇਲੀ ਬੈਠਦੇ ਜੀ 8 ਤੋਂ ਲੈ ਕੇ 7 ਵਜੇ ਤੱਕ।
8 ਤੋਂ ਲੈ ਕੇ ਸ਼ਾਮ ਦੇ, ਸਵੇਰ ਦੇ 8 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ, ਹਰ ਰੋਜ਼, ਯਾਨੀ ਕਿ ਕੋਈ ਐਤਵਾਰ ਕੋਈ ਛੁੱਟੀ ਨਹੀਂ, ਕਿਸੇ ਵੀ ਦਿਨ ਤੁਸੀਂ ਆ ਸਕਦੇ ਹੋ।
7 ਵਜੇ ਤੱਕ ਜੀ, ਹਾਂਜੀ, ਹਰ ਰੋਜ਼ ਜੀ, ਕੋਈ ਛੁੱਟੀ ਨਹੀਂ। ਨਹੀਂ।
ਆਪਣੇ ਕਈ ਵਾਰੀ ਕੰਮਾਂ ਕਾਰਾਂ 'ਚ ਆਪਾਂ ਨੂੰ ਹੁੰਦਾ ਵੀ ਡਾਕਟਰ ਜਿਹੜਾ ਫਲਾਨੇ ਦਿਨ ਬੈਠੂਗਾ, ਪਰ ਡਾਕਟਰ ਜਿਹੜੇ ਹਰ ਰੋਜ਼ ਹਫਤੇ ਦੇ ਵਿੱਚ ਸੱਤੇ ਦੇ ਸੱਤੇ ਦਿਨ ਡਾਕਟਰ ਸਾਹਿਬਾਨ ਜਿਹੜੇ 8 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਮੌਜੂਦ ਰਹਿਣਗੇ।
ਹਾਂਜੀ ਹਾਂਜੀ
ਆਪ ਡਾਕਟਰ ਜੀਤ ਖਾਨ ਜੀ।
ਹਾਂਜੀ ਹਾਂਜੀ ਅਸੀਂ ਆਪਣਾ ਨਾ ਆਪਣੇ ਘਰੇ ਹੀ ਕੀਤਾ ਹੋਇਆ ਜੀ ਸਾਰਾ ਕੰਮ। ਇਹ ਰਿਹਾਇਸ਼ ਆ ਸਮੇਤ ਪਰਿਵਾਰ ਸਾਡੇ ਵਿੱਚ ਹੀ ਰਿਹਾਇਸ਼ ਹੈ, ਵਿੱਚ ਹੀ ਸ਼ਾਪ ਹੈ ਜੀ।
ਜੀ ਜੀ, ਕਈ ਵਾਰੀ ਹਨੇਰੇ ਸਵੇਰੇ ਵੀ ਕਈ ਵਾਰ ਲੋੜ।
ਹਾਂ, ਜਦੋਂ ਮਰਜ਼ੀ ਰਾਤ ਨੂੰ ਕੋਈ ਕਿਸੇ ਨੂੰ ਮੁਸ਼ਕਲ ਆਉਂਦੀ ਤਾਂ ਵੀ ਆ ਸਕਦਾ ਜੀ ਬੰਦਾ ਉਹ ਕਿਸੇ ਨੂੰ।
ਜੀ ਜੀ, ਜਦੋਂ ਮਰਜ਼ੀ ਤੁਸੀਂ ਆਓ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਸਾਹਿਬ। ਹਾਂ ਹਾਂ, ਵਧੀਆ ਵਧੀਆ ਜੀ।
ਤੇ ਕਿੱਦਾਂ ਲੱਗਿਆ ਡਾਕਟਰ ਸਾਹਿਬ ਦਾ ਬਿਹੇਵ? ਡਾਕਟਰ ਸਾਹਿਬ ਕਿੰਨੀ ਕੁ ਖੁਸ਼ੀ ਕਰਦੇ?
ਨਹੀਂ ਨਹੀਂ, ਬਹੁਤ ਖੁਸ਼ੀ ਹੈ ਜੀ। ਸਾਡੇ ਨੇੜੇ ਤੇੜੇ ਹੈ ਨਹੀਂ ਸੀ, ਸਾਨੂੰ ਬਹੁਤ ਦੂਰ ਜਾਣਾ ਪੈਂਦਾ ਸੀ।
ਜੀ।
ਸਭ ਤੋਂ ਵੱਡੀ ਚੀਜ਼ ਤਾਂ ਇਹ ਹੈ ਜੀ।
ਹਾਂ
ਬਾਕੀ ਸਾਰੇ ਸਾਡੀਆਂ ਚੀਜ਼ਾਂ ਪਿੰਡ 'ਚ ਸੀਗੀਆਂ, ਇਹਦੀ ਸਾਡੀ ਬਹੁਤ ਕਮੀ ਪੇਸ਼ੀ ਸੀਗੀ, ਬਹੁਤ ਬਹੁਤ ਜ਼ਿਆਦਾ, ਬਹੁਤ ਬਹੁਤ ਤਕਲੀਫ ਹੁੰਦੀ ਸੀ।
ਹਾਂ, ਪਹਿਲਾਂ ਤੁਸੀਂ ਮੈਨੂੰ ਲੱਗਦਾ ਬਰਗਾੜੀ ਹੋ ਗਿਆ।
ਕਈਆਂ ਕੋਲ ਸਾਧਨ ਹੈਗੇ ਆ, ਕਈਆਂ ਕੋਲ ਹੈ ਨਹੀਂ ਜੀ, ਅਤੇ 2-2 2.5-2.5 ਕਿਲੋਮੀਟਰ ਦੇ ਦੂਰ ਸ਼ਹਿਰ ਹੈ ਅਤੇ ਉਹ ਅਗਾਂਹ ਦੀ ਅਗਾਂਹ ਵਹੀਕਲ ਕਰਨਾ ਪੈਂਦਾ ਸੀਗਾ।
ਹਾਂ ਹਾਂ ਹਾਂ
ਫਿਰ ਜੇ ਇਹੋ ਜਿਹੀ ਸੱਟ 'ਤੇ ਤਾਂ ਇਲਾਜ ਵੀ ਕਰਨਾ ਪੈਂਦਾ ਸੀਗਾ, ਉਹ ਤਾਂ ਬੰਦਾ ਜਾ ਸਕਦਾ, ਪਰ ਬਹੁਤ ਖੁਸ਼ ਹਾਂ ਅਸੀਂ।
ਹਾਂ। ਤੇ ਡਾਕਟਰ ਇੱਕ ਖਾਸ ਤੌਰ ਤੇ ਡਾਕਟਰ ਸਾਹਿਬ ਦਾ ਜਿਹੜਾ ਤਜਰਬਾ ਉਹ ਵੀ ਕਹਿੰਦੇ ਬਹੁਤ ਜ਼ਿਆਦਾ।
ਬਹੁਤ ਬਹੁਤ ਪੁਰਾਣੇ ਤੋਂ ਪੁਰਾਣਾ ਜੀ। ਜਿਹੜੇ ਇਹਨਾਂ ਦੇ ਪਹਿਲਾਂ ਅੱਜ ਤੋਂ ਅੰਦਾਜ਼ਾ 25-30 ਸਾਲ ਪਹਿਲਾਂ ਸੀਗੇ ਜੀ, ਜਿਹੜੇ ਇਹਨਾਂ ਨੇ ਬੱਚਿਆਂ ਨੇ ਉਸ ਤਰ੍ਹਾਂ ਦੇ ਆਪਣੇ ਪਿੰਡ ਆਮ ਹੀ ਜਨਮ ਲੈਂਦੇ ਸੀਗੇ ਦਾਈਆਂ ਰਾਹੀਂ, ਅਤੇ ਹੁਣ ਤਾਂ ਸ਼ਹਿਰ 'ਚ ਹੋਣ ਲੱਗ ਗਏ ਜੀ।
ਹੂੰ ਜੀ। ਹੂੰ ਹੂੰ।
ਤਕਰੀਬਨ ਸਾਰੇ ਫੌਜ ਭਰਤੀ ਹੋਏ ਵੇ, ਤਕਰੀਬਨ ਮੁਲਾਜ਼ਮ ਹੋਏ ਵੇ ਆ।
ਅੱਛਾ, ਇੱਕ ਸੇਵਾ ਕਹਿੰਦੇ ਹੁੰਦੇ ਰਾਜਨੀ ਸੇਵਾ।
ਉਹੀ ਡਾਕਟਰ ਫੇਰ ਸੇਵਾ 'ਤੇ ਆ ਗਏ। ਹਾਂਜੀ, ਬਹੁਤ ਸਭ ਤੋਂ ਵੱਡੀ ਚੀਜ਼ ਤਾਂ ਇਹ ਮੌਕਾ ਹੈ ਜੀ ਸਾਨੂੰ। ਹਾਂਜੀ।
ਹਾਂ ਡਾਕਟਰ ਸਾਹਿਬ, ਇੱਕ ਆਪਣੇ ਮੂੰਹੋਂ ਜਿਹੜਾ ਐਕਸਪੀਰੀਅੰਸ ਹੈ, ਕਿੰਨੇ ਸਾਲਾਂ ਦਾ ਜਿਹੜਾ ਐਕਸਪੀਰੀਅੰਸ ਹੈ?
ਪੁਰਾਣਾ ਐਕਸਪੀਰੀਅੰਸ ਮੈਂ 1990 ਤੋਂ ਲੈ ਕੇ 97 ਤੱਕ ਕੰਮ ਕੀਤਾ, ਥੋੜ੍ਹਾ ਗੈਪ ਸ਼ੈਪ ਹੋਣ ਕਰਕੇ ਹੁਣ 10 ਸਾਲ ਤੋਂ ਮੈਂ ਲਗਾਤਾਰ ਇਸੇ ਫਿਰ ਕੰਮ ਨਾਲ ਜੁਆਇੰਟ ਹੋਇਆ ਹਾਂ ਜੀ।
ਠੀਕ ਹੈ, ਯਾਨੀ ਕਿ ਪਹਿਲਾਂ ਲਾਲਿਆਣੀ ਤੇ ਲਾਲਿਆਣੇ ਤੋਂ ਹੁਣ।
ਹਾਂਜੀ ਹਾਂਜੀ, ਲਾ ਲੈਣਾ ਜੀ। ਹੁਣ ਇੱਥੇ ਥੋੜ੍ਹਾ ਸਮਾਂ ਹੋ ਗਿਆ, ਅਸੀਂ ਬ੍ਰਾਂਚ ਇੱਥੇ ਕਰ ਲਈ ਝੱਖੜ ਵਾਲੇ ਵੀ ਇੱਧਰਲੇ ਪੇਸ਼ੈਂਟਾਂ ਨੂੰ ਮੁਸ਼ਕਲ ਆਉਂਦਾ ਸੀਗਾ, ਉੱਥੇ ਰਸ਼ ਸਾਡੇ ਕੋਲ ਬਹੁਤ ਜ਼ਿਆਦਾ ਹੋ ਜਾਂਦਾ ਸੀ, ਅਸੀਂ ਪੇਸ਼ੈਂਟਾਂ ਨੂੰ ਅਟੈਂਡ ਨਹੀਂ ਸੀ ਕਰ ਪਾਉਂਦੇ, ਸਮਾਂ ਬਹੁਤ ਜ਼ਿਆਦਾ ਲੱਗ ਜਾਂਦਾ ਸੀ ਪੇਸ਼ੈਂਟ ਨੂੰ, ਫਿਰ ਮੁਸ਼ਕਲ ਆਉਂਦੀ ਸੀ।
ਹਾਂ ਹਾਂ ਜੀ।
ਇਸ ਕਰਕੇ ਅਸੀਂ ਸੋਚਿਆ ਵੀ ਬ੍ਰਾਂਚ ਇੱਧਰ ਝੱਖੜ ਵਾਲੇ ਕਰ ਲਈਏ।
ਇੱਕ ਵਾਰ ਫੇਰ ਸਾਰੇ ਮਰੀਜ਼ਾਂ ਨੂੰ ਆਪਣੇ ਇਲਾਕੇ ਨੂੰ ਨੇੜਲੇ ਪਿੰਡ ਆਪਣਾ ਹੋ ਗਿਆ ਝੱਖੜ ਵਾਲਾ, ਸੇਢੇ ਵਾਲਾ, ਰਊ ਵਾਲਾ, ਕੰਦ ਵਾਲਾ, ਦਲ ਸਿੰਘ ਵਾਲਾ ਹੋ ਗਿਆ, ਬਰਗਾੜੀ ਹੋ ਗਿਆ, ਰਣ ਸਿੰਘ ਵਾਲਾ ਹੋ ਗਿਆ, ਬਾਜਾਖਾਨਾ ਹੋ ਗਿਆ, ਜਿੰਨੇ ਵੀ ਨੇੜੇ ਪਿੰਡ ਪੈਂਦੇ ਆ ਜਾਂ ਦੂਰ ਦਰਾਡੇ, ਸਾਰਿਆਂ ਨੂੰ ਅਸੀਂ ਬੇਨਤੀ ਕਰਾਂਗੇ ਵੀ ਆਪਣਾ ਇਲਾਜ ਵਧੀਆ ਜਿਹੜਾ ਢੰਗ ਤਰੀਕੇ ਦੇ ਨਾਲ ਕਰਵਾਉਣ ਦੇ ਲਈ ਅਤੇ ਘੱਟ ਪੈਸਾ ਖਰਚ ਕੇ ਜਿਹੜਾ ਤੁਸੀਂ ਇਲਾਜ ਆ ਉਹ ਕਰਵਾ ਸਕਦੇ ਹੋ। ਡਾਕਟਰ ਜੀਤ ਖਾਨ ਜਿਹੜੇ ਸਪੈਸ਼ਲਿਸਟ ਇੱਥੇ ਆਏ ਆ। ਸੋ ਇਸ ਵੇਲੇ ਮਾਤਾ ਜੀ ਮੌਜੂਦ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਮਾਤਾ ਜੀ ਠੀਕ ਠਾਕ ਹੋ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਤੇ ਮਾਤਾ ਜੀ ਕਿੱਦਾਂ ਲੱਗ ਰਿਹਾ ਇਲਾਜ ਇੱਥੇ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਪਹਿਲੇ ਦਿਨ ਜਿਸ ਦਿਨ ਮੈਂ ਆਈ ਸੀ, ਮੈਂ ਇਸ ਕਰਕੇ ਰੋਂਦੀ ਆਈ ਸੀ।
ਅੱਛਾ,
ਹਾਂ, ਇਸ ਬੇਟੀ ਨੇ ਮੇਰਾ ਹੱਥ ਫੜ ਕੇ ਮੈਨੂੰ ਫੜ ਕੇ ਉੱਪਰ ਚੜਾਇਆ।
ਆਹੀ ਪਿੰਡ ਆ ਜਾਂ
ਹਾਂਜੀ, ਨਹੀਂ, ਮੇਰਾ ਪਿੰਡ ਔਲਖ ਆ ਜੀ।
ਔਲਖ ਪਿੰਡ?
ਹਾਂਜੀ ਹਾਂਜੀ, ਪਿੰਡ ਔਲਖ ਆ, ਕੋਟਕਪੂਰਾ ਦੇਵੀ ਵਾਲੇ।
ਦੇਵੀ ਵਾਲੇ ਕੋਲੇ, ਦੇਵੀ ਵਾਲੇ ਕੋਲੇ।
ਹਾਂਜੀ, ਉਸ ਦਿਨ ਪਹਿਲੇ ਦਿਨ ਮੈਂ ਬਹੁਤ ਮੁਸ਼ਕਲ ਦੇ ਨਾਲ ਇੱਥੇ ਇਸ ਬੈਂਚ ਤੇ ਚੜ੍ਹੀ ਸੀ।
ਜੀ।
ਅੱਜ ਜੀ ਮੈਂ ਬਹੁਤ ਖੁਸ਼ ਖੁਸ਼।
ਅੱਜ ਪੂਰੇ ਖੁਸ਼ ਹੋ?
ਹਾਂਜੀ।
ਤੇ ਜਿਹੜਾ ਇੱਕ ਹੋਰ ਖਾਸ ਤੌਰ ਤੇ ਜਿਹੜਾ ਪੈਸਾ, ਉਹ ਵੀ ਇੱਕ ਵਾਜਬ ਲਿਆ ਜਾਂਦਾ ਹੈ।
ਹਾਂਜੀ, ਪੈਸਾ ਤਾਂ ਚਲੋ ਕੋਈ ਨਾ, ਜ਼ਿੰਦਗੀ ਦੀ ਤਾਂ ਮਿਹਨਤ ਆ ਆਪਣੀ।
ਹਾਂਜੀ ਹਾਂਜੀ।
ਪੈਸੇ ਦੀ ਕੋਈ ਪਰਵਾਹ ਨਹੀਂ ਕਰਨੀ ਚਾਹੀਦੀ।
ਹਾਂਜੀ ਹਾਂਜੀ, ਉਹ ਤਾਂ ਕਹਿੰਦੇ ਹੁੰਦੇ ਹੱਥਾਂ ਦੀ ਇੱਕ ਮੈਲ ਹੈ।
ਹਾਂਜੀ, ਮੈਲ ਆ, ਉਹ ਤਾਂ ਆਪਾਂ ਸੋਚਿਆ ਹੀ ਨਹੀਂ ਸੀ ਕਦੇ। ਤੇ ਮੈਂ ਇਸ ਬੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਇਸ ਨੂੰ ਮੈਂ ਆਪਦੀ ਧੀ ਸਮਝ ਲਿਆ ਇਸ ਬੇਟੀ ਨੂੰ।
ਹਾਂਜੀ ਹਾਂਜੀ। ਠੀਕ ਹੈ। ਜੀ, ਵੀ ਜਿਨ੍ਹਾਂ ਨੇ ਅੱਜ ਤੁਹਾਨੂੰ ਮੰਨ ਕੇ ਚੱਲ ਤੁਰਨ ਜੋਗਾ ਕਰਤਾ।
ਹਾਂ, ਜਿਨ੍ਹਾਂ ਨੇ ਅੱਜ, ਹਾਂਜੀ, ਮੈਨੂੰ ਤੁਰਨ ਜੋਗੇ ਕਰਤਾ। ਮੈਂ ਇਸ ਨੂੰ ਧੀ ਬਣਾ ਕੇ ਤੇ ਵਾਹਿਗੁਰੂ ਦੀਆਂ ਅਰਦਾਸਾਂ ਕਰਦੀ ਹਾਂ ਇਹਦੇ ਮੂਹਰੇ ਸੱਚੇ ਪਾਤਸ਼ਾਹ ਇਹ ਤੇ ਮਿਹਰ ਹੋਵੇ।
ਠੀਕ ਹੈ, ਵੀ ਜਾਣੀ ਕਿ ਪੂਰੇ ਤੁਸੀਂ ਖੁਸ਼ ਹੋ, ਸੰਤੁਸ਼ਟ ਹੋ ਡਾਕਟਰ ਸਾਹਿਬ ਦੇ ਇਲਾਜ 'ਚ।
ਹਾਂਜੀ, ਖੁਸ਼ ਹੈ, ਖੁਸ਼ ਹੈ, ਹਾਂਜੀ ਹਾਂ।
ਠੀਕ ਹੈ। ਇਹ ਨੇ ਮਾਤਾ ਜੀ ਜਿਨ੍ਹਾਂ ਦਾ ਔਲਖ ਪਿੰਡ ਹੈ, ਸਪੈਸ਼ਲ ਜਿਹੜੇ ਕੋਟਕਪੂਰੇ ਦੇ ਕੋਲੋਂ ਆਏ ਹੈ।
ਹਾਂਜੀ।
ਪਹਿਲਾਂ ਤੁਸੀਂ ਲਾਲਿਆਣੇ ਜਾਂਦੇ ਸੀ?
ਹਾਂਜੀ। ਹਾਂਜੀ, ਨਹੀਂ ਜੀ, ਅਸੀਂ ਪਹਿਲਾਂ ਰਾਜਨ ਸਿੰਘ ਦੇ ਆਏ ਸੀ, ਉੱਥੇ 7 ਦਿਨ ਦਾਖਲ ਰਹੇ ਹਾਂ, ਉਸਨੇ ਸਾਡੀ ਕੋਈ ਬਾਂਹ ਨਹੀਂ ਫੜੀ।
ਅੱਛਾ ਅੱਛਾ, ਉੱਥੋਂ ਕੋਈ ਫਰਕ ਨਹੀਂ।
ਹਾਂਜੀ, ਉੱਥੋਂ ਅਸੀਂ ਛੁੱਟੀ ਲੈ ਕੇ ਤੇ ਇੱਥੇ ਆ ਗਈਆਂ ਸੀ ਝੱਖੜ।
ਇੱਥੇ ਫਿਰ ਤੁਹਾਨੂੰ ਦੱਸ ਕਿਹਨੇ ਪਾਈ?
ਹਾਂਜੀ, ਆਪਣੀ ਇੱਥੇ ਖੁਦ ਕੁੜੀ ਵਿਆਹੀ ਹੋਈ ਹੈ।
ਜੀ।
ਹਾਂਜੀ, ਫਿਰ ਉਹ ਆਪਣਾ ਜਵਾਈ ਲੈ ਕੇ ਇੱਥੇ ਆਇਆ। ਫਿਰ ਅਸੀਂ ਬਾਈ ਜੀ ਨੂੰ ਆਪਣੇ ਘਰੇ ਬੁਲਾਇਆ। ਫਿਰ ਇਹਨਾਂ ਨੇ ਸਾਨੂੰ ਦੱਸਿਆ ਵੀ ਸੱਤਾਂ ਤੁਹਾਨੂੰ ਸਰਵਟੀਆਂ ਦੇ ਨਾਲ ਤੁਹਾਨੂੰ ਰਾਤ, ਮੈਂ ਤੁਹਾਨੂੰ 100% ਕਹਿੰਦਾ ਵੀ ਤੁਸੀਂ ਖੜੇ ਹੋਵੋਗੇ।
ਠੀਕ ਹੈ।
ਮੈਨੂੰ ਇਹਨਾਂ ਤੇ ਪੂਰਾ ਵਿਸ਼ਵਾਸ, ਇਹਨਾਂ ਦੀ ਗੱਲ ਤੇ ਹੀ ਆ ਗਿਆ, ਦੁਕਾਨ 'ਚ ਤਾਂ ਮੈਂ ਬਾਅਦ 'ਚ ਹੀ ਆਈ ਹਾਂ।
ਠੀਕ ਹੈ, ਵੀ ਹੁਣ ਜਾਣੀ ਕਿ ਤੁਸੀਂ ਮਨ ਆ ਜਿਹੜਾ ਉਹ ਬਾਗੋ ਬਾਗ ਹੈ, ਕਹਿਣ ਦਾ ਭਾਵ ਵੀ ਬਿਲਕੁਲ ਠੀਕ ਹੋ।
ਹਾਂਜੀ, ਬਾਗੋ ਬਾਗ, ਹਾਂਜੀ, ਬਾਗੋ ਬਾਗ ਆ, ਹਾਂਜੀ।
ਤੁਹਾਨੂੰ ਹਫਤਾ ਹੋ ਗਿਆ ਆਉਂਦਿਆਂ ਨੂੰ ਲਗਾਤਾਰ?
ਹਾਂ, ਸਾਨੂੰ ਜਾਣੀ 15 ਦਿਨ ਹੋ ਗਏ, ਜਾਣੀ ਅਸੀਂ ਗਏ ਬਾਕੀ ਕਰਾਉਂਦੇ ਹਾਂ।
ਠੀਕ ਹੈ
ਫਿਰ ਵਿੱਚੋਂ ਜੋ ਅਸੀਂ ਇੱਕ ਦਿਨ ਬਠਿੰਡੇ ਵੀ ਚਲੇ ਗਏ ਸੀਗੇ, ਫਿਰ ਉੱਦੇ ਨਹੀਂ ਆਇਆ ਗਿਆ, ਚੱਲ ਇਸ ਤਰ੍ਹਾਂ।
ਜੀ।
ਤੇ ਹੁਣ ਜਾਣੀ ਅਸੀਂ ਆਂਦੇ ਹਾਂ ਪੂਰੀਆਂ ਹੀ ਕਰਾਵਾਂਗੇ ਜਿੰਨੀਆਂ ਵੀ ਹੋ ਸਕੇ।
ਠੀਕ ਹੈ, ਵੀ ਜਿਹੜਾ ਸਹੀ ਟ੍ਰੀਟਮੈਂਟ ਆ, ਵੀ ਜਿੱਦਾਂ ਡਾਕਟਰ ਸਾਹਿਬਾਨ ਕਹਿਣਗੇ ਉਸ ਹਿਸਾਬ ਨਾਲ ਕਰਾ ਰਹੇ ਹੋ, ਵੀ ਅੱਗੇ ਨਾਲੋਂ ਆਪਾਂ ਕਹੀਏ ਵੀ ਤੁਹਾਨੂੰ ਪੂਰਾ ਜਿਹੜਾ ਫਾਇਦਾ ਹੋ ਚੁੱਕਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਉਸ ਹਿਸਾਬ ਨਾਲ ਕਰਾਵਾਂਗੇ। ਹਾਂਜੀ, ਫਾਇਦਾ ਜੀ। ਅੱਜ ਮੈਂ ਹੱਸਦੀ ਹੱਸਦੀ ਮੈਂ ਆਪੇ ਥੱਲੇ ਉਤਰਦੀ ਹਾਂ।
ਜੀ।
ਉਹ ਪਹਿਲੇ ਦਿਨ ਇਸ ਮੇਰੇ ਬੇਟਾ ਨੇ ਮੈਨੂੰ ਉੱਪਰ ਫੜ ਕੇ ਚੜਾਇਆ।
ਜੀ।
ਮੈਨੂੰ ਦੇਖ ਕੇ ਬੇਟੀ ਰੋਂਦੀ ਸੀਗੀ।
ਜੀ।
ਮੈਂ ਕਿਹਾ, ਪੁੱਤ ਤੂੰ ਨਾ ਰੋ, ਤੂੰ ਮੇਰੇ ਦੁੱਖ ਨੂੰ ਵੇਖ ਵੀ ਕਿਵੇਂ ਮਹਿਸੂਸ ਕਰਦੀ ਹੈ।
ਹਾਂ।
ਮੈਂ ਕੋਈ ਦੁੱਖ ਨੂੰ ਇੰਨਾ ਮਹਿਸੂਸ ਨਹੀਂ ਕੀਤਾ ਗਾ।
ਜੀ।
ਕਿ ਆਪਾਂ ਕਹਿੰਦੇ ਹੁੰਦੇ ਜ਼ਿੰਦਗੀ ਦੀ ਲੜਾਈ ਆਪਾਂ ਤਕੜੇ ਹੋ ਕੇ ਲੜਨੀ ਹੈ।
ਜੀ।
ਜੇ ਆਪਾਂ ਹੀ ਦਿਲ ਛੱਡਤਾ ਫਿਰ ਬੱਚੇ ਕਿੰਨਾ ਛੱਡ ਜਾਣਗੇ।
ਹਾਂ, ਤੇ ਬਹੁਤ ਬਹੁਤ ਧੰਨਵਾਦ ਤੁਸੀਂ ਜਿਹੜੇ ਆ ਰਹੇ ਹੋ, ਬਹੁਤ ਖੁਸ਼ ਹੋ।
ਹਾਂਜੀ, ਮੈਂ ਤੇ ਇਹੀ ਬੇਨਤੀ ਹੈ। ਹਾਂਜੀ।
ਠੀਕ ਹੈ।
ਹਾਂਜੀ, ਅੱਜ ਖੁਸ਼ ਹਾਂ ਜੀ।
ਇਹ ਨੇ ਮਾਤਾ ਜੀ ਔਲਖ ਪਿੰਡ ਤੋਂ ਜਿਹੜੇ ਬਕਾਇਦਾ ਆਏ ਆ। ਇਧਰ ਵੀ ਮਾਤਾ ਜੀ ਆਪਣੇ ਇਲਾਜ ਦੇ ਲਈ ਆਏ ਹੋਏ ਨੇ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਅੱਜ ਹੀ ਆਏ ਹੋ, ਪਹਿਲੇ ਦਿਨ ਆਏ ਹੋ? ਠੀਕ ਹੈ। ਤੇ ਅੱਗੇ ਵੀ ਤੁਹਾਨੂੰ ਉਧਰ ਆਪਾਂ ਦਿਖਾਉਣੇ ਆ ਜਿਹੜੇ ਮਰੀਜ਼ ਆ ਉਹ ਕਿੱਦਾਂ ਲਾਈਨ ਲੱਗੀ ਹੋਈ ਆ। ਸਾਡੀਆਂ ਭੈਣਾਂ ਤੁਸੀਂ ਦੇਖ ਲਓ ਆਪਣੇ ਇਲਾਜ ਪ੍ਰਤੀ ਆਈਆਂ ਹੋਈਆਂ ਨੇ। ਤੇ ਇਧਰ ਵੀਰ ਜੀ ਜਿਹੜੇ ਬੈਠੇ ਨੇ, ਇਹ ਵੀ ਇੱਥੇ ਆਏ ਆ। ਖਾਨ ਕਲੀਨਿਕ ਪਿੰਡ ਝੱਖੜ ਵਾਲੇ ਦੇ ਵਿੱਚ ਇਸ ਵੇਲੇ ਆਪਾਂ ਮੌਜੂਦ ਆ। ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ।
ਕਾਇਮ ਆ ਸਿਹਤਾਂ ਜੀ?
ਤੇ ਕਿੰਨੀ ਕੁ ਖੁਸ਼ੀ ਆ ਜੀ ਜਿਹੜੀ ਆਪਣੇ ਨਗਰ ਪਿੰਡ ਝੱਖੜਾ ਦੇ ਵਿੱਚ ਆਪਣਾ ਕਲੀਨਿਕ ਜਿਹੜਾ ਚ ਨੇੜੇ ਖੁੱਲ ਗਿਆ?
ਸਾਨੂੰ ਬਹੁਤ ਖੁਸ਼ੀ ਹੈ ਜੀ, ਮਤਲਬ ਕਿ ਇਹਨਾਂ ਦੀ ਜਿਹੜੀ ਪਹਿਲਾਂ ਬ੍ਰਾਂਚ ਸੀ ਪਿੰਡ ਲਾਲਿਆਣਾ ਵਿੱਚ ਸੀ, ਮਰੀਜ਼ਾਂ ਨੂੰ ਉੱਥੇ ਜਾਣਾ ਪੈਂਦਾ ਸੀ, ਬੜੀ ਦਿੱਕਤ ਆਉਂਦੀ ਸੀ।
ਜੀ।
ਜਿਹੜਾ ਮਾਤੜ ਬੰਦਾ ਹੈ ਉਹਨੂੰ ਗੱਡੀ ਵਗੈਰਾ ਵੀ ਕਰਕੇ ਕਿਸੇ ਦਾ ਸਾਧਨ ਪੁੱਛਣਾ ਪੈਂਦਾ ਸੀ। ਇਸ ਕਰਕੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਜਿਹੜੀ ਸਾਡੇ ਪਿੰਡ ਵਿੱਚ ਇਹ ਸਹੂਲਤ ਆਈ ਹੈ, ਅਸੀਂ ਦਿਲੋਂ ਬਹੁਤ ਦਿਲੋਂ ਖੁਸ਼ ਹਾਂ, ਕਿਉਂਕਿ ਬਿਮਾਰੀ ਹਰੇਕ ਘਰੇ ਹੈ, ਪ੍ਰੋਬਲਮ ਹਰੇਕ ਘਰੇ ਹੈ।
ਕੋਈ ਨਾ ਜੀ।
ਇਸ ਕਰਕੇ ਸਾਨੂੰ ਇਹ ਮਤਲਬ ਕਿ ਦਿਲੋਂ ਖੁਸ਼ੀ ਹੈ ਵੀ ਇੱਥੇ ਸਾਡੇ ਪਿੰਡ ਦੇ ਵਿੱਚ ਇਹ ਜਿਹੜਾ ਕਲੀਨਿਕ ਹੈ, ਕਿਉਂ ਅੱਗੇ ਜਾਂ ਤਾਂ ਸਾਨੂੰ ਗੋਨਿਆਣਾ, ਬਠਿੰਡਾ ਜਾਂ ਕੋਟਕਪੂਰਾ, ਭਗਤਾ, ਇਹ ਨੇੜੇ ਨੇੜੇ ਮਤਲਬ ਕਿ ਜਾਣਾ ਪੈਂਦਾ ਸੀਗਾ।
ਹੂੰ
ਹੁਣ ਸਾਨੂੰ ਇੱਥੇ ਸਹੂਲਤ ਬਣ ਗਈ ਬਹੁਤ ਜ਼ਿਆਦਾ।
ਹੂੰ।
ਇਸ ਕਰਕੇ ਦਿਲੋਂ ਖੁਸ਼ੀ ਹੈ ਸਾਨੂੰ ਵੀ ਮਤਲਬ ਕਿ ਅਸੀਂ ਕਹਿ ਨਹੀਂ ਸਕਦੇ ਵੀ ਡਾਕਟਰ ਸਾਹਿਬ ਨੂੰ ਅਸੀਂ ਮਤਲਬ ਕਿ ਪੂਰਾ ਮਿੰਨਤਾਂ ਦੇ ਨਾਲ ਹੀ ਇੱਥੇ ਲੈ ਕੇ ਆਏ ਬ੍ਰਾਂਚ ਪੂਰਾ।
ਅੱਛਾ, ਮਿੰਨਤਾਂ ਦੇ ਨਾਲ, ਜਿਹੜੇ ਕਹਿੰਦੇ ਪੁਰਾਣੀ ਬ੍ਰਾਂਚ ਆ ਜਿਹੜੀ ਉਹ ਲਾਲੇ ਵਾਲੇ।
ਹਾਂਜੀ, ਮੋਤਬਾਰ ਬੰਦੇ ਗਏ ਵੀ ਉਹਨਾਂ ਨੂੰ ਕਿਹਾ ਵੀ ਸਾਨੂੰ ਬ੍ਰਾਂਚ ਵਾਲੇ ਡਾਕਟਰ ਸਾਹਿਬ ਨੂੰ ਸਾਡੇ ਪਿੰਡ ਹੀ ਭੇਜਿਆ ਜਾਵੇ। ਇਸ ਕਰਕੇ ਅਸੀਂ
ਹਾਂ, ਇੱਕ ਜਿਹੜਾ ਡਾਕਟਰ ਸਾਹਿਬ ਦਾ ਜਿਹੜਾ ਤਜਰਬਾ ਹਨਾ, ਉਹ ਵੀ ਕਹਿੰਦੇ ਬਹੁਤ ਪੁਰਾਣਾ ਜੀ।
ਹਾਂ, ਪੁਰਾਣਾ ਹੈ ਜੀ, ਬਹੁਤ ਜ਼ਿਆਦਾ ਪੁਰਾਣਾ।
ਹਾਂ, ਬਹੁਤ ਪੁਰਾਣਾ। ਕਈ ਵਾਰੀ ਅੱਜ ਕੱਲ੍ਹ ਅਗਲਾ ਸਾਲ ਲਾ ਕੇ ਜਾਂ 2 ਸਾਲ ਲਾ ਕੇ।
ਨਹੀਂ, ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ ਜੀ ਜਦੋਂ ਦੇ ਡਾਕਟਰ ਸਾਹਿਬ ਪਹਿਲਾਂ ਇਹ ਕੰਮ ਕਰਦੇ, ਬੇਬੀ ਥੋੜਾ ਜਿਹਾ ਕੰਮ ਇਹਨਾਂ ਨੇ ਛੱਡ ਦਿੱਤਾ ਸੀ।
ਠੀਕ ਹੈ,
ਹਾਂਜੀ, 2090 ਤੋਂ ਲੈ ਕੇ ਇਹਨਾਂ ਦੇ, ਅਸੀਂ ਤਾਂ ਛੋਟੇ ਛੋਟੇ ਹੁੰਦੇ ਸੀ ਉਦੋਂ ਤੱਕ, ਬਹੁਤ ਲੰਮਾ ਤਜਰਬਾ ਜੀ ਇਹਨਾਂ ਦਾ।
ਠੀਕ ਹੈ,
ਹਾਂਜੀ, ਹੁਣ ਵੀ ਜਿਹੜੇ ਮਰੀਜ਼ ਇੱਥੇ ਆਉਂਦੇ ਆ ਜਿਵੇਂ ਮਤਲਬ ਕਿ ਤਕਰੀਬਨ ਤਕਰੀਬਨ ਠੀਕ ਹੋ ਕੇ ਜਾਂਦੇ ਆ। ਹਾਂ, ਪੂਰੀ ਮਤਲਬ ਕਿ ਹਾਂਜੀ, ਕੋਈ ਪ੍ਰੋਬਲਮ ਨਹੀਂ, ਘਰ ਦੇ ਵਿੱਚ ਹੀ ਕਲੀਨਿਕ ਆ, ਭਲਾ ਅੱਧੀ ਰਾਤ ਨੂੰ ਆਵਾਜ਼ ਮਾਰੋ ਜੀ, ਮਤਲਬ ਕਿ ਬੜੀ ਸਹੂਲਤ ਬਣੀ ਹੋਈ ਹੈ।
ਠੀਕ ਹੋ ਕੇ ਜਾਂਦੇ। ਜਿਵੇਂ ਤੋਂ ਮਾਤਾ ਜੀ ਬੈਠੇ ਸੀਗੇ। ਹਾਂਜੀ। ਤੇ ਹੋਰ ਬਾਈ ਜੀ ਆਪਣਾ ਆਹੀ ਪਿੰਡ ਹੈ ਜੀ ਜਾਂ ਝੱਖੜ ਵਾਲਾ?
ਹਾਂਜੀ, ਆਹੀ ਚੱਕਦਾ ਜੀ।
ਆਪਣੇ ਇਲਾਜ ਦੇ ਲਈ ਤੁਸੀਂ ਆਏ ਹੋ,
ਹਾਂ, ਮੈਂ ਗਏ ਇੱਥੋਂ ਪਾਥਰ ਦਿੱਤੇ ਤੇ ਕੋਲੋਂ ਬਾਗ ਗਿਆ ਇਲਾਜ ਦੇ ਕੇ ਪੂਰਾ ਸਹੀ ਹੋ ਗਿਆ, ਪੂਰਾ ਸਹੀ, ਪੂਰਾ ਸਹੀ।
ਅੱਗੇ ਨਾਲੋਂ ਸਹੀ ਆ ਪੂਰਾ? ਠੀਕ ਹੈ ਵੀ ਡਾਕਟਰ ਸਾਹਿਬ ਦੇ ਟ੍ਰੀਟਮੈਂਟ ਤੋਂ ਤੁਸੀਂ ਬਾਗੋ ਬਾਗ ਹੈ ਕਿ ਕੁਛ ਵਧੀਆ ਕਰ ਰਹੇ ਹੋ
ਬਾਗ ਬਾਗ, ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਬਹੁਤ ਵਧੀਆ। ਵੀ ਅੱਗੇ ਤੁਸੀਂ ਜਿਵੇਂ ਲਾਲਿਆਣਾ ਹੋ ਗਿਆ ਜਾਂ ਕੋਟਕਪੂਰਾ ਹੋ ਗਿਆ।
ਅੱਗੇ ਜਾਂਦੇ ਜੀ, ਜਾਂ ਬਰਗਾੜੀ ਜਾਣਾ ਜਾਂ ਇੱਧਰ ਬਾਜੇ ਜਾਣਾ ਜਾਂ ਦੇਖੋ ਜਾਣਾ, ਤੇ ਹੁਣ ਤੁਹਾਡੇ ਪਿੰਡ ਵਿੱਚ ਇੱਥੇ ਆ ਗਏ।
ਅੱਛਾ, ਹਾਂ, ਇਹ ਨੇੜੇ ਆਪਣੀ ਸਹੂਲਤਾਂ ਨੇੜੇ ਦੇ ਪਿੰਡਾਂ ਨੂੰ ਵੀ ਬਹੁਤ ਵਧੀਆ।
ਹਾਂਜੀ,
ਹੋਰ ਜੀ ਕਿਵੇਂ ਹੋ ਸਿਹਤਾਂ ਜੀ?
ਹਾਂਜੀ ਹਾਂਜੀ, ਮੈਂ ਟ੍ਰੀਟਮੈਂਟ ਕਰਵਾਈ ਸੀ।
ਤੇ ਪੂਰੀ ਵਧੀਆ ਸਹੂਲਤ ਹੈ ਜੀ। ਅੱਛਾ ਜੀ।
ਮੈਂ ਬੱਸ ਤੇ ਡਰਾਈਵਰ ਹਾਂ।
ਅੱਛਾ, ਆਪਣਾ ਆਹੀ ਪਿੰਡ ਆ?
ਹਾਂਜੀ, ਆਹੀ ਪਿੰਡ ਹੈ।
ਠੀਕ ਹੈ।
ਮੇਰਾ ਨਾਮ ਮੰਦਰ ਡਰਾਈਵਰ ਆ, ਮੰਦਰ ਸਿੰਘ ਸੀ, ਪੂਰਾ ਨਾਮ ਸੁਖਮੰਦਰ ਸਿੰਘ ਹੈ।
ਅੱਛਾ, ਬੱਸ ਦੇ ਡਰਾਈਵਰ ਹੋ।
ਹਾਂਜੀ, ਮੈਂ 7 ਸਾਲ ਤੋਂ ਕੰਮ ਛੱਡੀ ਬੈਠਾ ਸੀ।
ਅੱਛਾ।
ਮੈਂ MRI ਕਰਵਾਈ, ਜਿਹਦੇ ਵਿੱਚ ਮੈਨੂੰ L4 L5 S1 ਦੇ ਟੁਕੜੇ ਨਿਕਲੇ।
ਅੱਛਾ।
ਇਹਦੇ ਵਿੱਚ ਮੈਂ ਦਵਾਈਆਂ ਬਹੁਤ ਖਾਧੀਆਂ, ਉਹਦੇ ਨਾਲ ਮੇਰਾ ਬਲੱਡ ਤੇ ਸ਼ੂਗਰ ਵਧਣ ਲੱਗ ਗਿਆ।
ਹੂੰ
ਫਿਰ ਮੈਂ ਬੱਸ ਛੱਡਤੀ, ਮੰਜੇ ਤੇ ਬੈਠ ਗਿਆ।
ਹੂੰ।
ਉਸ ਤੋਂ ਬਾਅਦ ਥੋੜੀ ਬਹੁਤ ਟ੍ਰੀਟਮੈਂਟ ਕਰਾਉਂਦੇ ਕਰਾਉਂਦੇ ਮੈਂ ਡਾਕਟਰ ਸਾਹਿਬ ਕੋਲ ਆਇਆ।
ਅੱਛਾ ਜੀ।
ਇਹਨਾਂ ਨੇ ਮੈਨੂੰ ਸਲਾਹ ਦਿੱਤੀ ਵੀ ਤੈਨੂੰ 10 ਤੋਂ 11 12, ਅੱਜ ਤੱਕ ਮੈਂ 8 ਵਾਰ ਟ੍ਰੀਟਮੈਂਟ ਕਰਵਾਈ ਹੈ, ਜਿਹੜਾ ਵੀ ਕੱਲ੍ਹ ਖੇਤੋਂ ਪੱਟੀ ਵੱਢ ਕੇ।
ਹੂੰ ਹੂੰ। ਅੱਛਾ, ਇਹ ਡਰਾਈਵਰ ਸਾਹਿਬ ਨੇ ਜਿਹੜੇ ਬਕਾਇਦਾ ਬੱਸ ਚਲਾਉਂਦੇ ਸਨ ਤੇ ਜਿਨ੍ਹਾਂ ਦਾ ਟ੍ਰੀਟਮੈਂਟ ਇੱਥੋਂ ਹੋ ਰਿਹਾ। ਕਹਿੰਦੇ ਹੁੰਦੇ ਆ ਵੀ ਕਿਸੇ ਦੇ ਹੱਥੇ ਕੋਈ ਨਾ ਕੋਈ ਜਿਹੜਾ ਕਰਿਸ਼ਮਾ ਹੀ ਹੁੰਦਾ, ਉਹ ਕਰਿਸ਼ਮਾ ਜਿਹੜਾ ਡਾਕਟਰ ਜੀਤ ਖਾਨ ਦੇ ਹੱਥ ਦੇ ਵਿੱਚ ਗੁਰੂ ਮਹਾਰਾਜ ਨੇ ਜਿਹੜਾ ਬਖਸ਼ਿਆ ਹੈ। ਤੇ ਤੁਸੀਂ ਦੇਖੋ ਵੀ ਆਪਦੀ ਜਿਹੜੀ ਜਵਾਨੀ ਹੈ ਬੰਦੇ ਦੀ, ਜਿਹੜਾ ਬੱਸ ਚਲਾਉਣ ਵਾਲਾ ਡਰਾਈਵਰ ਹੈ, ਉਹਨੇ ਜਵਾਨੀ ਜਿਹੜਾ ਦੱਸਿਆ ਵੀ ਮੈਂ ਬੱਸ ਚਲਾਉਂਦਾ ਸੀ, ਬੱਸ ਚਲਾਉਣ ਜੋਗਾ ਨਹੀਂ ਰਿਹਾ ਸੀ ਤੇ ਹੁਣ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ ਆਪਦੇ ਹੱਥੀਂ ਜਿਹੜੇ ਪੱਠੇ ਐ ਉਹ ਡਾਕਟਰ ਸਾਹਿਬ ਦੇ ਇਲਾਜ ਦੇ ਨਾਲ ਜਿਹੜਾ ਵੱਢ ਰਿਹਾ। ਇਦਾਂ ਹੀ ਹੈ ਨਾ ਜੀ?
ਇਦਾਂ ਹੀ ਹੈ ਜੀ।
ਹਾਂ।
ਮੈਂ ਅੰਗਰੇਜ਼ੀ ਦਵਾਈਆਂ ਖਾ ਖਾ ਕੇ ਮੇਰਾ ਬਲੱਡ ਸ਼ੂਗਰ 300 ਚੱਲਣ ਲੱਗ ਗਿਆ ਸੀਗਾ ਤੇ ਆਪਣਾ ਦੂਸਰਾ ਸੀਗਾ ਜਿਹੜਾ ਸ਼ੂਗਰ ਸੀਗਾ, ਇਹ ਵੀ ਬਹੁਤ ਜ਼ਿਆਦਾ ਵਧਣ ਲੱਗ ਗਿਆ ਸੀਗਾ ਤੇ 220 ਤੱਕ ਮੇਰਾ ਬਲੱਡ ਹਾਂਜੀ, 300 ਸ਼ੂਗਰ ਉਹ ਇਹ ਮੇਰੇ ਬਲੱਡ ਦਾ ਸਰਕਲ ਨਹੀਂ ਚੱਲਦਾ।
ਬਲੱਡ ਸ਼ੂਗਰ ਜਿਹੜਾ ਜਾਂਦਾ ਜੀ।
ਹੁਣ ਮੇਰਾ ਬਲੱਡ ਵੀ ਸਹੀ ਹੈ ਤੇ ਸ਼ੂਗਰ ਵੀ ਸਹੀ ਹੈ, 160।
ਠੀਕ ਹੈ। ਵੀ ਕਿੰਨੇ ਦਿਨਾਂ ਦੇ ਵਿੱਚ ਜਿਹੜਾ ਤੁਹਾਨੂੰ ਜਿਹੜਾ
ਮੈਂ 20-22 ਦਿਨ ਦੀ ਟ੍ਰੀਟਮੈਂਟ ਹੋਈ ਆ, ਤੀਜੇ ਦਿਨ ਆਉਂਦਾ ਸੀ।
ਤੀਜੇ ਦਿਨ ਇੱਥੇ ਜਾਣੀ ਕਿ
ਤੀਜੇ ਦਿਨ ਆਉਂਦਾ ਸੀਗਾ ਤੇ ਤੀਜੇ ਦਿਨ ਤੇ ਹੁਣ ਮੇਰੇ ਕਦੇ ਥੋੜਾ ਜਿਹਾ ਪੈਰਾਂ ਦਾ ਨੁਕਸ ਰਹਿ ਗਿਆ।
ਠੀਕ ਹੈ।
ਉਹ ਡਾਕਟਰ ਸਾਹਿਬ ਜੀ ਦੇ ਸਟਾਰਟ।
ਓਕੇ। ਇਹ ਸਨ ਜਿਹੜੇ ਤੁਸੀਂ ਮਰੀਜ਼ਾਂ ਦੀ ਜ਼ਬਾਨੀ ਆਪ ਸੁਣ ਰਹੇ ਹੋ। ਸੋ ਸਾਰਿਆਂ ਨੂੰ ਇੱਕ ਵਾਰ ਫੇਰ ਆਖਰ ਦੇ ਵਿੱਚ ਮੈਂ ਬੇਨਤੀ ਕਰਨਾ ਚਾਹੁੰਦਾ Lakha Brar Okandwala YouTube page ਦੇ ਨਾਲ, Lakha Brar Okandwala Facebook page ਦੇ ਨਾਲ, Lakha Brar Okandwala Instagram page ਦੇ ਨਾਲ ਜਿਹੜੇ ਆਪਣੇ ਭਰਾ ਤੁਸੀਂ ਜੁੜੋਗੇ, ਜਰੂਰ ਆਪਣੇ ਨੇੜਲੇ ਪਿੰਡ ਝੱਖੜ ਵਾਲਾ ਦੇ ਵਿੱਚ ਤੁਸੀਂ ਆਇਓ ਆਪਣੇ ਟ੍ਰੀਟਮੈਂਟ ਦੇ ਲਈ, ਜਰੂਰ ਸਮਾਂ ਕੱਢ ਕੇ, ਤਾਂ ਕੋਈ ਵੀ ਇੱਥੋਂ ਨਿਰਾਸ਼ ਨਹੀਂ ਮੁੜਦਾ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਜਿਹੜਾ ਖਾਨ ਕਲੀਨਿਕ ਹੈ, ਜਿੱਥੇ ਜੋੜਾਂ ਦਾ ਦਰਦ ਆ, ਹਰ ਪ੍ਰਕਾਰ ਹੱਡੀਆਂ ਦੇ ਜਿਹੜੇ ਦਰਦ ਹੈ, ਉਹ ਇੱਥੇ ਠੀਕ ਕੀਤੇ ਜਾਂਦੇ ਆ। ਤੇ ਆਖਰ ਦੇ ਵਿੱਚ ਅਸੀਂ ਜਿਹੜਾ ਸੰਪਰਕ ਨੰਬਰ ਆ ਡਾਕਟਰ ਦਾ, ਉਹ ਵੀ ਆਪਣੀ ਆਈਡੀ ਤੇ ਮੈਂਸ਼ਨ ਕਰਾਂਗੇ। ਤੇ ਜਰੂਰ ਸੇਵਾ ਦਾ ਮੌਕਾ ਦਿਓ ਤੇ ਆਪਣਾ ਲਾਭ ਉਠਾਇਓ, ਤਾਂ ਜੋ ਆਪਣੀ ਲੁੱਟ ਤੋਂ ਬਚੋ ਤੇ ਸਹੀ ਢੰਗ ਤਰੀਕੇ ਦੇ ਨਾਲ ਵਾਜਬ ਰੇਟਾਂ ਤੇ ਤੁਸੀਂ ਜਿਹੜਾ ਇਲਾਜ ਹੈ ਉਹ ਇੱਥੋਂ ਕਰਵਾ ਸਕਦੇ ਹੋ। ਧੰਨਵਾਦ।